ਲਗਾਤਾਰ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਕਿਸਾਨਾਂ ਦੇ ਵੱਲੋਂ, ਜ਼ਿਮੀਂਦਾਰਾਂ ਦੇ ਵੱਲੋਂ ਇਸ ਦਾ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਪਿੰਡਾਂ ਦੇ ਹਾਲਾਤ ਤੁਹਾਨੂੰ ਦਿਖਾਤੇ ਤੇ ਇਸ ਵੇਲੇ ਤੁਸੀਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਲਲਤੋਂ ਪਿੰਡ ਦੀਆਂ ਹੈਗੀਆਂ ਨੇ, ਜਿੱਥੇ ਲਗਾਤਾਰ ਕਈ ਪਿੰਡ ਦੇ ਜਿਹੜੇ ਕਿਸਾਨ ਨੇ ਉਹਨਾਂ ਦੇ ਵੱਲੋਂ ਇਸ ਤੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਵੱਡੇ ਪੱਧਰ ਤੇ ਜਿਹੜੇ ਸਾਰੇ ਕਿਸਾਨ ਨੇ ਉਹ ਨਿਕਲੇ ਨੇ, ਟਰੈਕਟਰ ਦੇ ਵਿੱਚ, ਗੱਡੀਆਂ ਦੇ ਵਿੱਚ ਆਪਣਾ ਰੋਸ ਪ੍ਰਦਰਸ਼ਨ ਕਰਦੇ ਹੋਏ ਦਿਖਾਈ ਦੇ ਨੇ। ਸੋ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਕਿਉਂਕਿ ਲਗਾਤਾਰ ਦੇਖਿਆ ਜਾ ਰਿਹਾ ਹੈ ਇੱਕ ਪਾਸੇ ਤਾਂ ਲੈਂਡ ਪੂਲਿੰਗ ਪਾਲਿਸੀ ਦੇ ਵੱਲ ਜੋ ਹੈ ਸਰਕਾਰ ਦੇ ਵੱਲੋਂ ਕਿਹਾ ਜਾਂਦਾ ਲੈਂਡ ਪੂਲਿੰਗ ਪਾਲਿਸੀ ਜਿਹੜੀ ਹੈ ਲਾਗੂ ਕੀਤੀ ਜਾਵੇਗੀ, ਜਿਸ ਦੇ ਵਿੱਚ ਕਈ ਕਿਸਾਨਾਂ ਦੀ, ਕਈ ਜ਼ਿਮੀਂਦਾਰੀਆਂ ਦੀ ਜਿਹੜੀ ਹੈ ਕਰੋੜਾਂ ਦੀ ਜ਼ਮੀਨ ਇਸ ਦੇ ਵਿੱਚ ਆ ਚੁੱਕੀ ਹੈ ਤੇ ਇਸ ਜ਼ਮੀਨ ਦੇ ਵਿੱਚ ਆਉਣ ਦੇ ਨਾਲ ਕਈਆਂ ਦੇ ਘਰ ਵੀ ਇਸ ਦੇ ਵਿੱਚ ਆ ਚੁੱਕੇ ਨੇ। ਸੋ ਲਗਾਤਾਰ ਘਰ ਵਿੱਚ ਆਉਣ ਦੇ ਕਾਰਨ ਕਈ ਜਿਹੜੇ ਲੋਕ ਨੇ ਉਹ ਬੇਘਰ ਹੋਣ ਦੇ ਅਸਾਰ ਬਣੇ ਹੋਏ ਨੇ, ਕਈ ਲੋਕਾਂ ਨੂੰ ਦਿੱਕਤਾਂ ਹੈਗੀਆਂ ਨੇ ਤੇ ਇਸ ਦੇ ਲਈ ਪ੍ਰਦਰਸ਼ਨ ਵੱਡੇ ਪੱਧਰ ਤੇ ਹੁਣ ਕੀਤਾ ਜਾ ਰਿਹਾ। ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਬੜੀ ਕਾਫੀ ਦੂਰ ਤੱਕ ਤੁਸੀਂ ਦੇਖੋਗੇ ਗੱਡੀਆਂ ਹੀ ਗੱਡੀਆਂ ਤੁਹਾਨੂੰ ਦਿਖਾਈ ਦੇਣਗੀਆਂ। ਕਾਫੀ ਵੱਡੇ ਪੱਧਰ ਤੇ ਦੇਖਿਆ ਜਾ ਰਿਹਾ ਰੋਸ ਮਾਰਚ ਜੋ ਇਹ ਕੱਢਿਆ ਜਾ ਰਿਹਾ ਹੈ। ਸੋ ਗੱਲਬਾਤ ਵੀ ਕਰਾਂਗੇ, ਪਹਿਲਾਂ ਤੁਸੀਂ ਤਸਵੀਰਾਂ ਦੇਖ ਲਵੋ ਕਿ ਕਿਸ ਤਰੀਕੇ ਦੇ ਨਾਲ ਇੱਥੇ ਲੋਕ ਜਿਹੜੇ ਨੇ ਇਕੱਠੇ ਹੋ ਰਹੇ ਨੇ, ਲੋਕਾਂ ਦੇ ਵੱਲੋਂ ਇੱਥੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਸਤਿ ਸ਼੍ਰੀ ਅਕਾਲ ਸਰ, ਕੀ ਨਾਮ ਹੈ ਤੁਹਾਡਾ?
ਕਾਲ ਜੀ।
ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਪ੍ਰਦਰਸ਼ਨ ਕਰਦੇ ਹੋਏ ਦਿਖਾਈ ਦੇ ਰਹੇ ਹੋ, ਕੀ ਲੱਗਦਾ ਹੈ? ਸਰਕਾਰ ਕਹਿੰਦੀ ਹੈ ਬਹੁਤ ਚੰਗੀ ਨੀਤੀ ਹੈ, ਤੁਸੀਂ ਪ੍ਰਦਰਸ਼ਨ ਕਰ ਰਹੇ ਹੋ।
ਸਰਕਾਰ ਤਾਂ ਕਹਿ ਰਹੀ ਹੈ, ਸਰਕਾਰ ਦੇ ਕਹਿਣ ਨਾਲ ਨਹੀਂ ਨਾ ਚੱਲਦਾ। ਉਹ ਕੀ ਕਹਿ ਰਹੇ ਨੇ?
ਹੂੰ ਹੂੰ
ਕਹਿੰਦੇ ਵੀ ਤੁਹਾਨੂੰ ਕਿੰਨਾ ਪਲਾਟ ਦੇਵਾਂਗੇ। ਓਨੇ ਪਲਾਟ ਨਾਲ ਸਾਡੀ ਸਾਰੀ ਜ਼ਮੀਨ ਦੇ ਕੇ ਸਾਡਾ ਕਿੱਥੇ ਗੁਜ਼ਾਰਾ ਹੋਊਗਾ?
ਹੂੰ
ਸਾਡਾ ਕਿੱਥੇ ਗੁਜ਼ਾਰਾ ਹੋਊ? ਅਸੀਂ ਕਿਵੇਂ ਰੋਟੀ ਖਾਵਾਂਗੇ?
ਹੂੰ
ਇੰਨਾ ਵਾਹਣ ਦੇ ਕੇ 10-10 ਕਿੱਲੇ ਦੇਵਾਂਗੇ, ਕੋਈ ਕਿਸੇ ਦੇ 2 ਕਿੱਲੇ ਨੇ, ਕਿਸੇ ਦੇ 3 ਕਿੱਲੇ ਨੇ, ਅਸੀਂ ਕਿੱਥੇ ਰੋਟੀ ਖਾਵਾਂ, ਕੀ ਕਰਾਂਗੇ ਅਸੀਂ?
ਹੂੰ ਕਿੰਨੇ ਪਿੰਡ ਇਕੱਠੇ ਹੋ ਅੱਜ ਤੁਸੀਂ?
ਅੱਜ ਅਸੀਂ ਸੰਗਰੂਰ ਜ਼ਿਲ੍ਹੇ ਚੋਂ ਆਏ ਹਾਂ, ਤਨਾ ਸੰਗਰੂਰ ਜ਼ਿਲ੍ਹਾ, ਤਨਾ ਸੰਗਰੂਰ ਜ਼ਿਲ੍ਹੇ ਤੋਂ ਆਏ ਹਾਂ ਸਾਰੇ।
ਹੂੰ ਭਗਵੰਤ ਸੀਐਮ ਦੇ ਜ਼ਿਲ੍ਹੇ ਤੋਂ ਆਏ ਹੋ ਤੁਸੀਂ?
ਹਾਂ, ਸੀਐਮ ਦੇ ਜ਼ਿਲ੍ਹੇ ਤੋਂ ਆਇਆ ਅਸੀਂ।
ਕੀ ਸੀਐਮ ਦੇ ਜ਼ਿਲ੍ਹੇ ਤੋਂ ਹੀ ਵਿਰੋਧ ਹੋ ਰਿਹਾ ਹੁਣ, ਕੀ ਮਤਲਬ ਕਿ 27 ਦੀਆਂ ਇਲੈਕਸ਼ਨਾਂ ਤਾਂ ਬਹੁਤ ਔਖੀਆਂ ਲੱਗ ਰਹੀਆਂ।
ਔਖੀ ਤਾਂ ਹੋਣਗੀ ਹੁਣ, ਇਦੋਂ ਹੋਰ ਔਖਾ ਕੀ ਹੋਊਗਾ?
ਹੂੰ
ਜਦ ਹੁਣ ਸਾਨੂੰ ਨਹੀਂ ਉਹ ਕਰ ਰਹੇ, ਅਸੀਂ ਨੂੰ ਉਹਨਾਂ ਨੂੰ ਕਿੱਥੋਂ ਚੰਗੇ ਸਮਝਾਂਗੇ?
ਹੂੰ ਪੰਜਾਬ ਸਰਕਾਰ ਦੇ ਨੁਮਾਇੰਦੇ, ਪੰਜਾਬ ਸਰਕਾਰ ਖੁਦ ਕਦੇ ਗੱਲਬਾਤ ਕਰ ਰਹੀ ਹੈ, ਕਦੇ ਟੇਬਲ ਟਾਕ ਕਰਨ ਦੀ ਕੋਸ਼ਿਸ਼ ਕੀਤੀ ਹੈ?
ਕੁਛ ਨਹੀਂ ਕਰ ਰਹੇ। ਉਹ ਤਾਂ ਟੇਬਲ ਟਾਕ ਕੀ, ਸਾਨੂੰ ਤਾਂ ਉਹ ਚੰਡੀਗੜ੍ਹ 'ਚ ਨਹੀਂ ਵੜਨ ਦਿੰਦੇ।
ਅੱਛਾ, ਬਾਹਰ ਹੀ ਬਾਹਰ ਰਹਿਣ ਦਿੰਦੇ।
ਟੇਬਲ ਟਾਕ ਕੀ ਕਰਨਗੇ? ਬਾਹਰ ਬਾਹਰ ਰਹਿਣ ਦਿੰਦੇ ਨੇ, ਕਹਿੰਦੇ ਉਹ ਕਰਕੇ ਬੁਲਾ ਲਾ ਕੇ ਉਹ ਛੱਡ ਦਿੰਦੇ ਨੇ
ਹੂੰ ਕੀ ਕਹਿੰਦੇ, ਇੱਕ ਬੀਤੇ ਦਿਨ ਹੀ ਗਲਾਡਾ ਦਫ਼ਤਰ ਦੇ ਬਾਹਰੋਂ ਕਾਫਲਾ ਨਿਕਲਿਆ ਸੀ, ਸ਼ਾਇਦ ਤੁਸੀਂ ਤਸਵੀਰਾਂ ਦੇਖੀਆਂ ਹੋਣੀਆਂ, ਕਾਫੀ ਤੇਜ਼ ਤੇਜ਼ ਨਿਕਲਿਆ ਸੀ, ਭੱਜਦੇ ਹੋਏ ਦਿਖਾਈ ਦਿੱਤੇ ਸੀਗੇ।
ਸਾਨੂੰ ਵੀ ਬਹੁਤ। ਹਾਂਜੀ,
ਹੂੰ ਸੋ ਲਗਾਤਾਰ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਇੱਥੇ ਰੋਸ ਪ੍ਰਦਰਸ਼ਨ ਕਰਦੇ ਹੋਏ ਲਗਾਤਾਰ ਕਿਸਾਨ ਜਿਹੜੇ ਨੇ ਦਿਖਾਈ ਦੇ ਰਹੇ ਨੇ। ਸੋ ਵੱਡੇ ਪੱਧਰ ਦੇ ਵਿੱਚ ਇੱਥੇ ਦੇਖਿਆ ਜਾ ਰਿਹਾ ਹੈ ਟਰੈਕਟਰ ਗੱਡੀਆਂ ਦੇ ਵਿੱਚ ਭਰ ਕੇ ਲੋਕ ਨਿਕਲੇ ਨੇ। ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਲਲਤੋਂ ਪਿੰਡ ਦੇ ਵਿੱਚ ਹੈਗੇ ਆ ਤੇ ਦੂਰੋਂ ਦੂਰੋਂ ਕਈ ਪਿੰਡ ਦੇ ਲੋਕ ਜਿਹੜੇ ਨੇ ਇੱਥੇ ਪਹੁੰਚੇ ਨੇ, ਕਈ ਪਿੰਡਾਂ ਤੋਂ ਇੱਥੇ ਲੋਕ ਆਏ ਨੇ। ਲਗਾਤਾਰ ਤਸਵੀਰਾਂ ਜੋ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਲਗਾਤਾਰ ਵਿਵਾਦ ਮਚਿਆ ਹੋਇਆ ਇਸ ਵੇਲੇ ਦਿਖਾਈ ਦੇ ਰਿਹਾ ਹੈ। ਇਸ ਵਿਵਾਦਾਂ ਦੇ ਵਿੱਚ ਇੱਕ ਪਾਸੇ ਤਾਂ ਗਲਾਡਾ ਦਫ਼ਤਰ ਦੇ ਬਾਹਰ ਲੁਧਿਆਣਾ ਦੇ ਵਿੱਚ ਦੇਖਿਆ ਜਾਂਦਾ ਹੈ ਕਿ ਕਿਸ ਤਰੀਕੇ ਦੇ ਨਾਲ ਲਗਾਤਾਰ ਕਿਸਾਨਾਂ ਦੇ ਵੱਲੋਂ ਪੱਕਾ ਧਰਨਾ ਲਗਾ ਦਿੱਤਾ ਗਿਆ ਤੇ ਉੱਥੇ ਹੀ ਦੂਸਰੇ ਪਾਸੇ ਹੁਣ ਤੁਸੀਂ ਪਿੰਡਾਂ ਦੀਆਂ ਤਸਵੀਰਾਂ ਵੀ ਵੇਖ ਰਹੇ ਹੋ। ਬੀਤੇ ਦਿਨ ਹੀ ਪਿੰਡ ਦੇ ਲੋਕਾਂ ਦੇ ਨਾਲ ਆਪਾਂ ਗੱਲਬਾਤ ਕੀਤੀ ਸੀ, ਇਸ ਤਰੀਕੇ ਦੇ ਨਾਲ ਵਿਰੋਧ ਕਰਦੇ ਹੋਏ ਪਿੰਡ ਦੇ ਲੋਕ ਵੀ ਦਿਖਾਈ ਦਿੱਤੇ ਨੇ। ਤੇ ਉੱਥੇ ਹੀ ਦੂਸਰੇ ਪਾਸੇ ਜੇ ਆਪਾਂ ਗੱਲ ਕਰ ਰਹੇ ਹਾਂ, ਹੁਣ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਹੈ, ਗੱਡੀਆਂ ਦੇ ਵਿੱਚ, ਟਰੈਕਟਰ ਦੇ ਵਿੱਚ ਵੱਡੇ ਪੱਧਰ ਦੇ ਵਿੱਚ ਕਿਸਾਨ ਜਿਹੜੇ ਨੇ ਨਿਕਲੇ ਨੇ। ਸੰਗਰੂਰ ਤੋਂ, ਹੋਰ ਕਈ ਵੱਖ-ਵੱਖ ਜ਼ਿਲ੍ਹਿਆਂ ਤੋਂ ਦੇਖਿਆ ਜਾ ਰਿਹਾ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ। ਸੋ ਹੁਣ ਇਸ ਵੇਲੇ ਦੇਖਿਆ ਜਾ ਰਿਹਾ ਗਲਾਡਾ ਦਫ਼ਤਰ ਦੇ ਬਾਹਰ ਵੀ ਪ੍ਰਦਰਸ਼ਨ ਹੈਗਾ ਕੀਤਾ ਜਾ ਰਿਹਾ ਹੈ। ਹਾਲ ਹੀ ਦੇ ਵਿੱਚ ਦੇਖਿਆ ਗਿਆ ਸੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵੱਲੋਂ ਵੀ ਇਸ ਦਾ ਜ਼ੋਰਦਾਰ ਵਿਰੋਧ ਕੀਤਾ ਗਿਆ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਸੀ ਕਿਸ ਤਰੀਕੇ ਦੇ ਨਾਲ ਪ੍ਰਦਰਸ਼ਨ ਜਾਰੀ ਹੈ ਤੇ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਸ ਦੇ ਬਾਬਤ ਤੁਹਾਡਾ ਕੀ ਕਹਿਣਾ ਹੈ? ਲਗਾਤਾਰ ਬਣੇ ਰਹੋ ਸਾਡੇ।